ਵੀ ਐਂ ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਘਰਾਂ 'ਚ ਬੈਠੇ ਹੋ, ਅਸੀਂ ਜ਼ਮੀਨਾਂ ਖਾਤਰ ਲੜ ਰਹੇ ਹਾਂ।
ਹੂੰ।
ਹਾਂ, ਲੜਨ ਦਾ ਤਰੀਕਾ ਵੱਖੋ ਵੱਖਰੀ ਹੈ। ਉਹ ਸਾਥੀ ਫੇਰ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ, gas pipeline, sorry gas pipeline ਦੇ ਪ੍ਰੋਜੈਕਟ ਦੀ ਖਾਤਰ ਜਦੋਂ ਕਿਸਾਨਾਂ ਨੂੰ ਪੈਸਾ ਨਹੀਂ ਜਿਹੜਾ ਉਹਨਾਂ ਦਾ ਪਾਇਆ ਸੀ, ਉੱਥੇ ਸਾਡੀਆਂ ਵੀਹ ਤੋਂ ਪੱਚੀ ਗੱਡੀਆਂ ਦੇ ਰਾਤ ਨੂੰ ਦੋ ਵਜੇ ਸ਼ੀਸ਼ੇ ਭੰਨੇ ਗਏ ਤੇ ਨੌਜਵਾਨਾਂ ਦੇ ਉੱਤੇ ਲਾਠੀਚਾਰਜ ਕੀਤਾ ਗਿਆ, ਨੌਜਵਾਨਾਂ ਦੀਆਂ ਉੱਥੇ ਬਾਹਾਂ ਟੁੱਟੀਆਂ, ਕਈ ਨੌਜਵਾਨਾਂ ਦੀਆਂ ਉੱਥੇ ਸੱਟਾਂ ਵੱਜੀਆਂ, ਬਾਹਾਂ ਟੁੱਟੀਆਂ, ਅੱਥਰੂ ਗੈਸ ਦੇ ਗੋਲੀਆਂ ਮਾਰੀਆਂ, ਬਾਰਾਂ ਤੋਂ ਪੰਦਰਾਂ ਗੱਡੀਆਂ ਸਾਡੀਆਂ ਦੇ ਸ਼ੀਸ਼ੇ ਭੰਨੇ ਤੇ ਪੁਲਿਸ ਨਾਲ ਪੂਰੀ ਤਰ੍ਹਾਂ ਟਕਰਾਅ ਹੋਇਆ, ਸਾਡੀਆਂ ਔਰਤ ਭੈਣਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਤੇ ਪੂਰਾ ਉਹ ਇੱਕ ਦਿਨ ਮੋਰਚਾ ਚੱਲਿਆ ਤੇ ਅਗਲੇ ਦਿਨ ਉਹ ਸ਼ਾਮ ਤੱਕ ਜਾ ਕੇ ਉਹਦਾ ਕੋਈ ਮੀਟਿੰਗ ਹੋਈ ਤੇ ਉਹਨਾਂ ਨੇ ਭਰੋਸਾ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਦਿੱਤਾ।
ਹੂੰ। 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 ਹੂੰ।
ਉਸ ਤੋਂ ਬਾਅਦ ਪਿੰਡ ਲੇਲੇ ਵਾਲੇ ਦੇ ਵਿੱਚ
ਹੂੰ। ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ। ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਮੋਰਚਾ ਚੱਲ ਰਿਹਾ ਕਿਸਾਨੀ ਦੀਆਂ ਮੰਗਾਂ ਨੂੰ ਲੈ ਕੇ। ਕਿਸਾਨ ਆਗੂ ਡੱਲੇਵਾਲ ਮਰਨ ਵਰਤ ਤੇ ਬੈਠੇ ਆ ਤੇ ਕੁਝ ਜਥੇਬੰਦੀਆਂ ਜੋ ਉੱਥੇ ਦੋ ਜਥੇਬੰਦੀਆਂ ਬਾਰਡਰਾਂ ਤੇ ਬੈਠੀਆਂ ਤੇ ਦੂਸਰੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ ਬੈਠੀਆਂ। ਤੇ ਆਪਣੇ ਨਾਲ ਉਗਰਾਹਾਂ ਜਥੇਬੰਦੀ ਤੋਂ ਬਾਈ ਬਿੱਟੂ ਜੀ ਨੇ, ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਪਹਿਲਾਂ ਸਵਾਗਤ ਕਰ ਲਈਏ ਬਾਈ। ਸਵਾਗਤ ਹੈ ਬਾਈ ਬਿੱਟੂ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਬਾਈ ਜੀ, ਕਦੋਂ ਬਣ ਰਿਹਾ ਫਿਰ ਪ੍ਰੋਗਰਾਮ ਜਾਣ ਦਾ ਬਾਰਡਰਾਂ ਤੇ ਕੋਈ?
ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਗੱਲ ਨਹੀਂ ਕਹਿ ਸਕਦੇ ਵੀ ਉਹ ਦਿੱਲੀ ਬੈਠੇ ਨੇ ਤੇ ਦੂਜੀਆਂ ਜਥੇਬੰਦੀਆਂ ਪੰਜਾਬ 'ਚ ਬੈਠੀਆਂ ਨੇ।
ਹਾਂਜੀ।
ਅਸੀਂ ਵੀ ਮੋਰਚਿਆਂ ਦੇ ਵਿੱਚ ਲਗਾਤਾਰ ਲੜ ਰਹੇ ਹਾਂ।
ਠੀਕ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿਛਲੇ ਦਿਨੀ ਪਿੰਡ ਦੁੰਨਿਆਣੇ ਦੇ ਵਿੱਚ ਵਿਖੇ, ਜ਼ਿਲ੍ਹਾ ਬਠਿੰਡੇ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਉੱਥੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਜਾ ਰਿਹਾ ਸੀ ਤੇ ਸਾਡੀ ਜਥੇਬੰਦੀ ਵੱਲੋਂ ਜਦੋਂ ਗਏ ਆ, ਕੇਡਰ ਗਿਆ, ਸਾਡੇ ਕਈ ਨੌਜਵਾਨਾਂ ਦੀਆਂ ਉੱਥੇ ਸੱਟਾਂ ਵੱਜੀਆਂ, ਬਾਹਾਂ ਟੁੱਟੀਆਂ, ਅੱਥਰੂ ਗੈਸ ਦੇ ਗੋਲੀਆਂ ਮਾਰੀਆਂ, ਬਾਰਾਂ ਤੋਂ ਪੰਦਰਾਂ ਗੱਡੀਆਂ ਸਾਡੀਆਂ ਦੇ ਸ਼ੀਸ਼ੇ ਭੰਨੇ ਤੇ ਪੁਲਿਸ ਨਾਲ ਪੂਰੀ ਤਰ੍ਹਾਂ ਟਕਰਾਅ ਹੋਇਆ, ਸਾਡੀਆਂ ਔਰਤ ਭੈਣਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਤੇ ਪੂਰਾ ਉਹ ਇੱਕ ਦਿਨ ਮੋਰਚਾ ਚੱਲਿਆ ਤੇ ਅਗਲੇ ਦਿਨ ਉਹ ਸ਼ਾਮ ਤੱਕ ਜਾ ਕੇ ਉਹਦਾ ਕੋਈ ਮੀਟਿੰਗ ਹੋਈ ਤੇ ਉਹਨਾਂ ਨੇ ਭਰੋਸਾ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਦਿੱਤਾ।
ਹੂੰ। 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 ਹੂੰ।
ਉਸ ਤੋਂ ਬਾਅਦ ਪਿੰਡ ਲੇਲੇ ਵਾਲੇ ਦੇ ਵਿੱਚ ਫੇਰ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ, gas pipeline, sorry gas pipeline ਦੇ ਪ੍ਰੋਜੈਕਟ ਦੀ ਖਾਤਰ ਜਦੋਂ ਕਿਸਾਨਾਂ ਨੂੰ ਪੈਸਾ ਨਹੀਂ ਜਿਹੜਾ ਉਹਨਾਂ ਦਾ ਪਾਇਆ ਸੀ, ਉੱਥੇ ਸਾਡੀਆਂ ਵੀਹ ਤੋਂ ਪੱਚੀ ਗੱਡੀਆਂ ਦੇ ਰਾਤ ਨੂੰ ਦੋ ਵਜੇ ਸ਼ੀਸ਼ੇ ਭੰਨੇ ਗਏ ਤੇ ਨੌਜਵਾਨਾਂ ਦੇ ਉੱਤੇ ਲਾਠੀਚਾਰਜ ਕੀਤਾ ਗਿਆ, ਨੌਜਵਾਨਾਂ ਦੀਆਂ ਉੱਥੇ ਬਾਹਾਂ ਟੁੱਟੀਆਂ।
ਹੂੰ। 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 ਹੂੰ।
ਵੀ ਐਂ ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਘਰਾਂ 'ਚ ਬੈਠੇ ਹੋ, ਅਸੀਂ ਜ਼ਮੀਨਾਂ ਖਾਤਰ ਲੜ ਰਹੇ ਹਾਂ।
ਹੂੰ।
ਹਾਂ, ਲੜਨ ਦਾ ਤਰੀਕਾ ਵੱਖੋ ਵੱਖਰੀ ਹੈ। ਉਹ ਸਾਥੀ ਠੀਕ ਆ, ਉਹਨਾਂ ਦਾ ਆਪ ਦਾ ਵੱਖਰਾ ਇੱਕ ਮੰਚ ਬਣਾ ਲਿਆ ਉਹਨਾਂ ਨੇ ਗੈਰ ਸਿਆਸੀ, ਪਰ ਗੈਰ ਸਿਆਸੀ ਤਾਂ ਆਪਾਂ ਇੱਥੇ ਕਿਸੇ ਝੋਟੇ ਨੂੰ ਵੀ ਨਹੀਂ ਕਹਿ ਸਕਦੇ।
ਹੂੰ। ਹੂੰ। ਗੈਸ ਹੂੰ।
ਠੀਕ ਆ, ਉਹਨਾਂ ਨੇ ਗੈਰ ਸਿਆਸੀ ਮੰਚ ਬਣਾ ਕੇ ਇੱਕ ਦਿੱਲੀ ਵੱਲ ਕੂਚ ਕਰਤਾ।
ਹੂੰ।
ਤੁਸੀਂ ਸਮਝੋਗੇ ਜੇ ਕੱਲਾ ਪੰਜਾਬ ਜਾਂ ਹਰਿਆਣਾ ਭਾਰਤ ਨੂੰ ਨਹੀਂ ਜਿੱਤ ਸਕਦਾ। ਐਮਐਸਪੀ ਆ ਜਿਹੜੀ, ਉਹ ਗੁੱਡੀਆਂ ਦਾ ਖੇਡ ਨਹੀਂਗਾ। ਐਮਐਸਪੀ ਦੀ ਲੜਾਈ ਬਹੁਤ ਵੱਡੀ ਲੜਾਈ ਹੈ, ਤਿੰਨ ਖੇਤੀ ਕਾਲੇ ਕਾਨੂੰਨਾਂ ਤੋਂ ਵੱਡੀ ਲੜਾਈ ਹੈ। ਐਮਐਸਪੀ ਦੀ ਲੜਾਈ ਪੂਰੇ ਦੇਸ਼ ਦੀ ਲੜਾਈ ਹੈ, ਪੂਰੇ ਭਾਰਤ ਦੀਆਂ ਜਥੇਬੰਦੀਆਂ ਉੱਠਣਗੀਆਂ, ਪੂਰੇ ਭਾਰਤ ਦੇ ਚੁੱਲ੍ਹੇ ਚੁੱਲ੍ਹੇ ਤੱਕ ਗੱਲ ਜਾਊਗੀ, ਫੇਰ ਜਾ ਕੇ ਐਮਐਸਪੀ ਦਾ ਮੂੰਹ ਸਿਰ ਬਣੂਗਾ। ਜੇ ਅਸੀਂ ਕਹਿ ਦਈਏ ਵੀ ਵੱਖਾ ਵੱਖਾ ਕੇਡਰ, ਜਾਂ ਅਸੀਂ ਕਹਿ ਦਈਏ ਸਾਡੀ ਜਥੇਬੰਦੀ ਕੱਲੀ ਜਾ ਕੇ ਇਹਨੂੰ, ਸਾਡੀ ਜਥੇਬੰਦੀ ਨੂੰ ਕਹਿੰਦੇ ਬਹੁਤ ਵੱਡੀ ਜਥੇਬੰਦੀ ਹੈ, ਜੇ ਅਸੀਂ ਕਹਿ ਦਈਏ ਕੱਲੀ ਉਗਰਾਹਾਂ ਜਥੇਬੰਦੀ ਮਸਲਾ ਹੱਲ ਕਰਾ ਦੂ, ਨਹੀਂ ਨਹੀਂ ਹੋਣਾ ਕਿਸੇ ਤੋਂ। ਇਹ ਏਕਤਾ ਦਾ, ਇਕੱਠੇ ਹੋ ਕੇ, ਏਕਤਾ ਦੇ ਵਿੱਚ ਬਲ ਹੁੰਦਾ ਹੈ, ਇਕੱਠੇ ਹੋ ਕੇ ਲੜਨਾ ਪਊਗਾ, ਫੇਰ ਜਾ ਕੇ ਐਮਐਸਪੀ ਦਾ ਆਪਾਂ ਲੜਾਈ ਲੜ ਸਕਦੇ ਆ। ਹੁਣ ਕਿਹਾ ਜਾਂਦਾ ਸੀ ਜੇ ਉੱਥੇ ਵੀਹ ਕੁ ਦਿਨ ਹੋਰ ਬਹਿ ਜਾਂਦੇ ਖਣੀ ਐਮਐਸਪੀ ਮਿਲ ਜਾਂਦੀ। ਉੱਥੇ ਮੋਰਚਾ ਤੇਰਾਂ ਮਹੀਨੇ ਚੱਲਿਆ, ਲੰਮਾ ਮੋਰਚਾ ਚੱਲਿਆ। ਕੀ ਉਹ ਮੋਰਚੇ ਨੂੰ ਰਗੜ ਕੇ ਘਸਾ ਕੇ ਕੀ ਉਹ ਮੋਰਚੇ ਨੂੰ ਹਾਰ ਦੇ ਵਿੱਚ ਤਬਦੀਲ ਕਰਨਾ ਸੀ? ਜਿੱਤਿਆ ਜਿਤਾਇਆ ਮੋਰਚਾ, ਤਿੰਨ ਖੇਤੀ ਕਾਲੇ ਕਾਨੂੰਨਾਂ ਦੀ ਲੜਾਈ ਸੀ, ਉਹ ਵਾਪਸ ਕਰਾਏ। ਅਮਰੀਕਾ ਅਮਰੀਕਾ ਤੱਕ ਉਹਦੇ, ਇੱਕ ਮਿੰਟ ਪੂਰੀ ਹੋ ਜਾਂਦੇ ਗੱਲ, ਅਮਰੀਕਾ ਤੱਕ ਉਹਦੇ ਲੱਡੂ ਵੰਡ ਤੇ, ਭਾਰਤ ਦੇ ਵਿੱਚ ਲੱਡੂ ਵੰਡ ਤੇ। ਕੀ ਉੱਥੇ ਬਹਿ ਕੇ ਕੀ ਉਹਨੂੰ ਸਰਕਾਰ ਤਾਂ ਚਾਹੁੰਦੀ ਸੀ ਕਿ ਉਹ ਮੋਰਚੇ ਨੂੰ ਘਸਾ ਕੇ, ਉਹ ਮੋਰਚੇ ਨੂੰ ਰਗੜ ਕੇ, ਮੋਰਚੇ ਨੂੰ ਲੰਮਾ ਕਰਕੇ, ਮੋਰਚੇ ਤੇ ਨਿਰਾਸ਼ਾ ਪੈਦਾ ਕਰਕੇ ਕੀ ਉਹਨੂੰ ਹਾਰ ਦੇ ਵਿੱਚ ਬਦਲਣਾ ਸੀ? ਨਹੀਂ, ਐਮਐਸਪੀ ਦੀ ਇੱਕ ਵੱਖਰੀ ਤਿਆਰੀ ਕਰਨੀ ਸੀ, ਐਮਐਸਪੀ ਦੀ ਭਾਰਤ ਦੇ ਵਿੱਚ ਗੱਲ ਲੈ ਕੇ ਜਾਣੀ ਸੀ, ਐਮਐਸਪੀ ਦੀ ਇੱਕ ਲੜਾਈ ਵੱਖਰੀ ਵਿੱਢਣੀ ਸੀ। ਇਹ ਸਾਥੀਆਂ ਨੇ ਮੋਰਚਾ ਤੈਅ ਕਰਕੇ ਇਹ ਅੱਡੋ ਅੱਡ ਜਥੇਬੰਦੀਆਂ ਕੋਲੇ ਆਏ ਵੀ ਯਾਰ ਚਲੋ ਆਪਾਂ ਚੱਲਦੇ ਹਾਂ ਦਿੱਲੀ ਨੂੰ। ਇਹ ਐ ਨਹੀਂ ਹੁੰਦਾ ਵੀ ਇੱਕ ਜਥੇਬੰਦੀ ਤੈਅ ਕਰਕੇ ਆ ਜੇ ਤੇ ਦੂਜਾ ਤੀਹਾਂ ਬੱਤੀਆਂ ਨੂੰ ਕਹਦੇ ਆਓ ਚੱਲੀਏ, ਸਾਡਾ ਪ੍ਰੋਗਰਾਮ ਲਿਖਿਆ ਹੋਇਆ। ਤੁਸੀਂ ਕਿਵੇਂ ਕਹਿ ਸਕਦੇ ਹੋ? ਜਿੱਥੇ ਜਿੱਥੇ ਤਾਲਮੇਲ ਮਾ ਐਕਸ਼ਨ ਹੈ, ਅਸੀਂ ਇਹ ਸਾਥੀਆਂ ਤੇ ਕੀਤਾ। ਕੱਲ ਇਹਨਾਂ ਨੇ ਰੇਲਾਂ ਰੋਕੀਆਂ ਤਿੰਨ ਘੰਟੇ ਪੰਧੇਰ ਦੀ ਜਥੇਬੰਦੀ ਨੇ, ਅਸੀਂ ਉਹਦਾ ਤਾਲਮੇਲ ਮਾ ਐਕਸ਼ਨ ਕੀਤਾ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਪਿੰਡਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਰੋਸ ਮਾਰਚ ਕੀਤਾ। ਜਦੋਂ ਤੇਰਾਂ ਤਰੀਕ ਨੂੰ ਇਹਨਾਂ ਤੇ ਲਾਠੀ ਚਾਰਜ ਹੋਇਆ ਤੇਰਾਂ ਫਰਵਰੀ ਨੂੰ, ਅਸੀਂ ਚੌਦਾਂ ਤਰੀਕ ਨੂੰ ਰੇਲਾਂ ਜਾਮ ਕੀਤੀਆਂ। ਸੋਲਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਭਾਰਤ ਬੰਦ ਕੀਤਾ। ਫਿਰ ਅਸੀਂ ਬੀਜੇਪੀ ਦੇ ਦਫ਼ਤਰਾਂ ਦੇ ਘਰਾਂ ਦੇ ਮੂਹਰੇ ਅਸੀਂ ਬੀਜੇਪੀ ਦੇ ਆਗੂਆਂ ਨੂੰ ਘੇਰਿਆ। ਵੀ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਵਿੱਚ ਜਾ ਕੇ ਐਕਸ਼ਨ ਕਰ ਸਕਦੇ ਹੋ, ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਵਿੱਚ ਜਾ ਕੇ ਲੜ ਸਕਦੇ ਹੋ। ਕਈ ਵਾਰੀ ਉੱਨੀ ਇੱਕੀ ਹੋ ਜੇ, ਅਗਲਾ ਕਹਿੰਦਾ ਯਾਰ ਫਲਾਣੇ ਨੇ ਸਾਡਾ ਮੋਰਚਾ ਖਰਾਬ ਕਰਤਾ। ਤੁਸੀਂ ਬਾਹਰੋਂ ਵੀ ਸਪੋਰਟ ਕਰ ਸਕਦੇ ਹੋ। ਉਹ ਕਿਸ ਤਰੀਕੇ ਨਾਲ ਕਰਨੀ ਹੈ, ਕਿਸ ਤਰੀਕੇ ਦੇ ਨਾਲ ਸਰਕਾਰ ਤੇ ਸੱਟ ਮਾਰਨੀ ਹੈ, ਕਿਸ ਤਰੀਕੇ ਨਾਲ ਸਰਕਾਰ ਨੂੰ ਦਬਾਅ ਬਣਾਉਣਾ ਹੈ, ਕਿਸ ਤਰੀਕੇ ਨਾਲ ਤੁਸੀਂ ਲੋਕਾਂ ਨੂੰ ਖੜੇ ਕਰਨਾ, ਕਿਸ ਤਰੀਕੇ ਨਾਲ ਮੋਰਚੇ ਦੀ ਸਪੋਰਟ ਕਰਨੀ ਹੈ, ਉਹ ਤੁਸੀਂ ਬਾਹਰੋਂ ਵੀ ਕਰ ਸਕਦੇ ਆ। ਹੁਣ ਕਹਿ ਦਿੰਦੇ ਆ ਇੱਕ ਨਹੀਂ ਹੁੰਦੇ, ਇੱਕ ਤਾਂ ਇੱਥੇ ਸਕੇ ਭਰਾ ਨਹੀਂ ਹੁੰਦੇ, ਸਕੇ ਭਰਾਵਾਂ ਦੇ ਇੱਕ ਪੇਟ ਦੇ ਮਾਂ ਦੇ ਢਿੱਡੋਂ ਜਨਮ ਲਿਆ ਹੁੰਦਾ, ਵਿਚਾਰ ਤਾਂ ਉਹਨਾਂ ਦੇ ਨਹੀਂ ਮਿਲਦੇ, ਵਿਚਾਰ ਤਾਂ ਸਕੇ ਪਿਓ ਪੁੱਤ ਦੇ ਨਹੀਂ ਮਿਲਦੇ, ਵਿਚਾਰ ਤਾਂ ਸਕੇ ਮਾਂ ਤੇ ਪੁੱਤ ਦੇ ਨਹੀਂ ਮਿਲਦੇ, ਵਿਚਾਰ ਤਾਂ ਪਰਿਵਾਰਾਂ 'ਚ ਨਹੀਂ ਮਿਲਦੇ, ਫਿਰ ਕੰਧਾਂ ਕਿਉਂ ਨਿਕਲਣ ਸਾਡੇ ਘਰਾਂ 'ਚ? ਇਹ ਤਾਂ ਇੱਕ ਜਥੇਬੰਦੀਆਂ ਨੇ, ਵੱਖ-ਵੱਖ ਤਰੀਕੇ ਦੇ ਵਿਚਾਰ ਨੇ, ਪਰ ਜਿੱਥੇ ਵਿਚਾਰਾਂ ਦੀ ਲੋੜ ਸੀ, ਜਦੋਂ ਵੀਹ ਸੌ ਵੀਹ ਦੇ ਵਿੱਚ ਮੋਰਚਾ ਆਇਆ, ਉੱਥੇ ਵਿਚਾਰਾਂ ਨੂੰ ਸਾਈਡ ਤੇ ਰੱਖ ਕੇ, ਮਤਭੇਦਾਂ ਨੂੰ ਸਾਈਡ ਤੇ ਰੱਖ ਕੇ ਸੰਯੁਕਤ ਮੋਰਚੇ ਨੇ ਲੜਾਈ ਲੜੀ ਸੀ ਤੇ ਉਹਦੇ ਵਿੱਚੋਂ ਜਿੱਤ ਵੀ ਕੀਤੀ। ਹੁਣ ਜੇ ਆਪਾਂ ਕਹੀਏ ਵੀ ਤੁਸੀਂ ਭਾਈ ਸਾਡੇ ਲੀਕੇ ਹੋਏ ਪ੍ਰੋਗਰਾਮ ਦੇ ਮਗਰ ਆਓ, ਅਸੀਂ ਉੱਥੇ ਆ। ਕੀ ਇਸ ਤੋਂ ਪਹਿਲਾਂ ਜਦੋਂ ਐਡਾ ਵੱਡਾ ਘੋਲ ਲੜਨਾ ਸੀ, ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੁੰਦੀ, ਉਹ ਮੀਟਿੰਗ ਬੁਲਾਈ ਜਾਂਦੀ, ਉਹਦੇ ਤੇ ਰੱਖੀ ਜਾਂਦੀਆਂ ਵੀ ਸਾਡੇ ਮੁੱਦੇ ਜਿਹੜੇ ਰਹਿ ਰਹਿ ਗਏ ਨੇ, ਇਹ ਮੁੱਦਿਆਂ ਤੇ ਕਿਵੇਂ ਲੜਨਾ, ਇਹਦੀ ਤਿਆਰੀ ਕਿਵੇਂ ਕਰਨੀ ਹੈ, ਦੇਸ਼ ਨੂੰ ਕਿਵੇਂ ਖੜਾ ਕਰਨਾ, ਵੀ ਇਹਦੇ ਤੇ ਆਪਾਂ ਕਿਸ ਪਲਾਨ ਦੇ ਨਾਲ ਆਪਾਂ ਦਿੱਲੀ ਸਰਕਾਰ ਤੇ ਸੱਟ ਮਾਰ ਸਕਦੇ ਹਾਂ, ਇਹ ਐਂ ਕਰਨਾ।
ਪ੍ਰਧਾਨ ਜੀ, ਜਿਵੇਂ ਆਪਾਂ ਵੇਖੇ ਜਾਵੇ ਮਤਭੇਦ ਅਕਸਰ ਜਥੇਬੰਦੀਆਂ, ਤੁਸੀਂ ਜਿਵੇਂ ਕਿਹਾ ਵੀ ਅਕਸਰ ਹੁੰਦੇ ਆ, ਚਾਹੇ ਥੋੜੇ ਜਥੇਬੰਦੀਆਂ ਦੇ ਮਤਭੇਦ ਹੋ ਸਕਦੇ ਆ, ਪਰ ਜਿਹੜੇ ਕਿਸਾਨ ਉੱਥੇ ਬੈਠੇ ਆ ਉਹਨਾਂ ਦਾ ਕੀ ਕਸੂਰ ਆ? ਜਿਵੇਂ ਕਹਿੰਦੇ ਵੀ ਕਿਸਾਨ ਤਾਂ ਐਮਐਸਪੀ ਦੀ ਲੋੜ ਤਾਂ ਸਾਰੇ ਕਿਸਾਨਾਂ ਨੂੰ ਉਵੇਂ ਹੀ ਆ, ਸਾਰੀਆਂ ਜਥੇਬੰਦੀਆਂ ਦੇ ਕਿਸਾਨ ਆ, ਕਿਸਾਨਾਂ ਦੀ ਉਹਨਾਂ ਕਿਸਾਨਾਂ ਦੀ ਕੀ ਉਹਨਾਂ ਦੀ ਕੋਈ ਗਲਤੀ ਹੈ ਜਿਹੜੇ ਉੱਥੇ ਬੈਠੇ ਆ, ਗੋਲੇ ਖਾਈ ਜਾਂਦੇ ਆ ਨਾ, ਉੱਥੇ ਸਰਕਾਰ ਉਹਨਾਂ ਤੇ ਐਕਸ਼ਨ ਕਰੀ ਜਾਂਦੀ ਹੈ। ਹੁਣ ਤਾਂ ਕਹਿੰਦੇ ਪਰਸੋਂ ਚਿੱਠੀ ਵੀ ਉਹਨਾਂ ਦੁਆਰਾ ਕੱਢੀ ਗਈ ਹੈ ਵੀ ਦੂਸਰੇ ਜਥੇਬੰਦੀ ਨੂੰ ਵੀ ਆ ਕੇ ਸਾਡਾ ਸਾਥ ਦੇਵੋ, ਜਿਹੜੀ ਇੱਕ ਪੰਧੇਰ ਦੀ ਜਥੇਬੰਦੀ ਵੱਲੋਂ ਤੇ ਡੱਲੇਵਾਲ ਦੀ ਜਥੇਬੰਦੀ ਵੱਲੋਂ ਕੋਈ ਚਿੱਠੀ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੈ ਵੀ ਸਾਡਾ ਸਾਥ ਦਿਓ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਉਹ ਉਗਰਾਹਾਂ ਸਾਹਿਬ ਨੇ ਵੀ ਉਹਦਾ ਕੀਤਾ ਹੈ। ਉਹ ਚਿੱਠੀ ਉਹਨਾਂ ਨੇ ਐਂ ਕੱਢੀ ਹੈ ਵੀ ਜੇ ਤੁਹਾਨੂੰ ਐਂ ਕਬੂਲ ਹੈ, ਸਾਡੇ ਮੋਰਚੇ ਦੀਆਂ ਸ਼ਰਤਾਂ ਕਬੂਲ ਨੇ, ਤਾਂ ਤੁਸੀਂ ਅਸੀਂ ਇਸ ਚੀਜ਼ ਤੇ ਵਿਚਾਰ ਕਰ ਸਕਦੇ ਹਾਂ। ਇਹਦੇ ਨਾਲੋਂ ਬਿਹਤਰ ਇਹ ਹੁੰਦਾ ਵੀ ਉਹ ਸੱਦਾ ਦਿੰਦੇ ਸੰਯੁਕਤ ਕਿਸਾਨ ਮੋਰਚੇ ਨੂੰ ਵੀ ਆਪਾਂ ਮੀਟਿੰਗ ਕਰਦੇ ਹਾਂ, ਉਹ ਮੀਟਿੰਗ ਦੇ ਵਿੱਚ ਤੈਅ ਹੁੰਦਾ ਵੀ ਆਪਾਂ ਕਿਸ ਪਲਾਨ ਨਾਲ ਲੜਾਈ ਲੜ ਸਕਦੇ ਹਾਂ, ਵੀ ਸੰਯੁਕਤ ਕਿਸਾਨ ਮੋਰਚੇ ਨਾਲ ਰਾਏ ਲਾ ਕੇ, ਮੀਟਿੰਗ ਲਾ ਕੇ ਵੀ ਇਹ ਮੋਰਚੇ ਨੂੰ ਠੀਕ ਹੈ ਗਲਤੀਆਂ ਕੰਮ ਕਰਦਿਆਂ ਤੋਂ ਹੁੰਦੀਆਂ ਨੇ, ਠੀਕ ਹੈ ਵੱਡੀ ਲੜਾਈ ਹੈ, ਤੇ ਵੱਡੀ ਲੜਾਈ ਦੇ ਵਿੱਚ ਨੁਕਸਾਨ ਵੀ ਹੁੰਦੇ ਆ ਜਦੋਂ ਲੜਾਈਆਂ ਸਰਕਾਰਾਂ ਨਾਲ ਲੜਦੇ ਆ, ਇਹ ਤਾਂ ਪਤਾ ਹੀ ਹੈ, ਜ਼ਮੀਨਾਂ ਬਚਾਉਣੀਆਂ ਸਿਰ ਦੇਣੇ ਪੈਂਦੇ ਨੇ, ਪਰ ਉਹਦੇ ਵਿੱਚ ਇੱਕ ਮੀਟਿੰਗ ਸੱਦੀ ਜਾਂਦੀ ਸੰਯੁਕਤ ਕਿਸਾਨ ਮੋਰਚੇ ਨੂੰ ਸੱਦ ਕੇ, ਉਹਦੀ ਮੀਟਿੰਗ ਦੇ ਵਿੱਚ ਉਹ ਗੱਲਾਂ ਵਿਚਾਰੀਆਂ ਜਾਂਦੀਆਂ, ਉਹ ਮੋਰਚੇ ਦੀਆਂ ਵਿਚਾਰੀਆਂ ਜਾਂਦੀਆਂ, ਅੱਗੇ ਵਾਸਤੇ ਕੀ ਤਬਦੀਲ ਕਰਨੀ ਹੈ, ਕਿਵੇਂ ਮੋਰਚਾ ਸਟਾਰਟ ਕਰਨਾ, ਕਿਵੇਂ ਸ਼ੁਰੂਆਤ ਕਰੀਏ, ਕਿਵੇਂ ਭਾਰਤ ਲੈਵਲ ਤੇ ਗੱਲ ਲੈ ਕੇ ਜਾਈਏ, ਕਿਵੇਂ ਪਿੰਡਾਂ ਦੇ ਵਿੱਚ ਚੁੱਲ੍ਹਿਆਂ ਚੁੱਲ੍ਹਿਆਂ ਤੱਕ ਇਸ ਚੀਜ਼ ਦੀ ਗੱਲ ਲੈ ਕੇ ਜਾਈਏ, ਫਿਰ ਆਪਾਂ ਮੋਰਚੇ ਨੂੰ ਕਿਵੇਂ ਇਹਨੂੰ ਤਬਦੀਲ ਕਰਕੇ ਕਿਵੇਂ ਆਪਾਂ ਇਹਨੂੰ ਅੱਗੇ ਵੱਲ ਵਧੀਏ। ਸਰਕਾਰ ਤਾਂ ਚਾਹੁੰਦੀ ਹੈ ਸਾਡੇ ਆਗੂ ਮਰਨ।
ਹੂੰ
ਸਾਨੂੰ ਅਫਸੋਸ ਹੈ, ਇੱਕ ਪੰਤਾਲੀ ਸਾਲ ਦਾ ਤਜਰਬੇਕਾਰ ਆਗੂ, ਵੱਡਾ ਆਗੂ ਜੇ ਉਹ ਜਾਂਦਾ ਹੈ ਭੁੱਖ ਦੇ ਨਾਲ, ਬਹੁਤ ਅਫਸੋਸ ਦੀ ਗੱਲ ਹੈ। ਸਰਕਾਰਾਂ ਤਾਂ ਚਾਹੁੰਦੀਆਂ ਨੇ ਆਗੂ ਮਰਨ, ਸਰਕਾਰਾਂ ਨੇ ਤਾਂ ਦੇਸ਼ ਧਰੋਹੀ ਦੇ ਪਰਚੇ ਦਰਜ ਨੇ, ਉਗਰਾਹਾਂ ਸਾਹਿਬ ਤੇ ਵੀ ਪਰਚਾ ਦਰਜ ਹੈ, ਦਿੱਲੀ ਘੋਲ ਵੀਰੇ ਦੇਸ਼ ਧਰੋਹੀ ਦਾ ਪਰਚਾ ਦਰਜ ਹੈ। ਸਰਕਾਰਾਂ ਤਾਂ ਇਹਨਾਂ ਨੂੰ ਜੇਲ੍ਹਾਂ 'ਚ ਸੁੱਟਣੀਆਂ ਚਾਹੁੰਦੀਆਂ ਨੇ, ਵੱਸ ਨਹੀਂ ਚੱਲਦਾ। ਸਰਕਾਰਾਂ ਤਾਂ ਮਾਰਨਾ ਚਾਹੁੰਦੀਆਂ ਨੇ, ਸਰਕਾਰਾਂ ਤਾਂ ਸਿੱਧੀਆਂ ਸਾਡੇ ਗੋਲੀਆਂ ਮਾਰ ਰਹੀਆਂ ਨੇ, ਸਰਕਾਰਾਂ ਸਿੱਧੀਆਂ ਸਾਡੇ ਅਥਰੂ ਗੈਸ ਦੇ ਗੋਲੇ ਸੱਟ ਰਹੀਆਂ ਨੇ, ਸਰਕਾਰਾਂ ਸਿੱਧੀਆਂ ਸਾਡੇ ਪਾਣੀ ਦੀਆਂ ਬਛੇੜਾਂ ਮਾਰ ਰਹੀਆਂ ਨੇ, ਸਰਕਾਰਾਂ ਸਾਨੂੰ ਮਾਰਨਾ ਚਾਹੁੰਦੀਆਂ। ਤੇ ਸਰਕਾਰਾਂ ਨੂੰ ਕੀ ਫਰਕ ਹੈ, ਅਸੀਂ ਭੁੱਖੇ ਬੈਠੇ ਆ ਤਾਂ ਬੈਠੇ ਰਹੋ ਉਹਨਾਂ ਨੂੰ। ਅੱਗੇ ਰਾਜੇ ਮਹਾਰਾਜੇ ਹੁੰਦੇ ਸੀ, ਉਹ ਹਾਇਆ ਦਇਆ ਕਰ ਦਿੰਦੇ ਸੀ, ਪਰ ਇਹ ਜਿਹੜੇ ਰਾਜੇ ਬੈਠੇ ਨੇ ਗੱਦੀਆਂ ਦੇ ਉੱਤੇ ਕੀ ਹਾਇਆ ਦਇਆ ਕਰਨ ਵਾਲੇ ਆ? ਸੱਤ ਸੌ ਛੱਬੀ ਕਿਸਾਨ ਸਾਡੇ ਦਿੱਲੀ ਸ਼ਹੀਦ ਹੋ ਗਏ, ਇਹਨਾਂ ਨੇ ਕੋਈ ਪਰਵਾਹ ਕੀਤੀ ਸਰਕਾਰਾਂ ਨੇ? ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਦੇ ਬੇਟੇ ਵੱਲੋਂ, ਆਸ਼ੀਸ਼ ਮਿਸ਼ਰਾ ਵੱਲੋਂ ਤੁਰੇ ਆਉਂਦੇ ਕਿਸਾਨਾਂ ਨੂੰ ਲਤੜ ਕੇ ਮਾਰ ਦਿੱਤਾ ਗਿਆ, ਕੀ ਉਹਨਾਂ ਨੇ ਪਰਵਾਹ ਕੀਤੀ? ਤੇ ਉਹ ਤਾਂ ਕਹਿਣਗੇ ਭੁੱਖੇ ਮਰੋ, ਪਰ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕੋਈ ਆਗੂ ਭੁੱਖਾ ਮਰੇ। ਇਹਨਾਂ ਨਾਲ ਤਕੜੇ ਹੋ ਕੇ ਲੜਨ ਦੀ ਲੋੜ ਹੈ, ਇਕਜੁੱਟ ਹੋ ਕੇ ਲੜਨ ਦੀ ਲੋੜ ਹੈ। ਕਿਸਾਨ ਸਾਡੇ ਭਰਾ, ਤੁਸੀਂ ਹੁਣ ਕਹਿਤਾ।
ਵੀ ਜਿਹੜਾ ਜਥੇਬੰਦੀਆਂ ਦਾ ਅਸੂਲ ਹੁੰਦਾ ਵੀ ਮੋਰਚੇ ਦੇ ਵਿੱਚ ਜਾ ਕੇ ਇਹੀ ਨਹੀਂ ਮੋਰਚੇ ਦੀ ਸਪੋਰਟ ਕੀਤੀ ਜਾਂਦੀ ਹੈ। ਅਸੀਂ ਕਦੋਂ ਆਂਦੇ ਹੋ ਸਾਡੇ ਭਾਈ ਨਹੀਂ? ਜੇ ਇੱਕ ਭਾਈ ਐਸ ਮੋੜ ਤੇ ਖੜਾ ਡਾਂਗ ਲਈ, ਦੂਜਾ ਭਾਈ ਉਸ ਮੋੜ ਤੇ ਖੜਾ ਡਾਂਗ ਲਈ ਵੀ ਕੋਈ ਨਹੀਂ ਮੈਂ ਇੱਧਰ ਇੱਧਰ ਦੀ ਟੱਪੂਗਾ ਤਾਂ ਮੈਂ ਇੱਧਰ ਦੀ ਖੜਾ। ਉਹ ਤਾਲਮੇਲ ਮੇ ਐਕਸ਼ਨ ਅਸੀਂ ਕਰ ਰਹੇ ਹਾਂ, ਕੱਲ ਵੀ ਐਕਸ਼ਨ ਕੀਤਾ ਹੈ। ਉਹਦੇ ਵਿੱਚ ਤੇਈ ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਮੂਹਰੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਦਿਨ ਦਾ ਧਰਨਾ ਰੱਖਿਆ ਗਿਆ। ਉੱਥੇ ਮੰਗਾਂ ਰੱਖਣਗੇ, ਮੰਗ ਪੱਤਰ ਰੱਖਣਗੇ, ਮੰਗ ਪੱਤਰ ਦੇਣਗੇ। ਉਹ ਪੂਰੇ ਭਾਰਤ ਦੇ ਵਿੱਚ ਇੱਕ ਹਲਾਰਾ ਵੱਜੂਗਾ ਅੰਦੋਲਨ ਨੂੰ। ਇਹ ਤਾਂ ਇੱਕ ਦੋ ਬਾਰਡਰਾਂ ਤੇ ਹੈ, ਉਹ ਪੂਰੇ ਭਾਰਤ ਦੇ ਵਿੱਚ ਹੈ। ਪੂਰੇ ਭਾਰਤ ਦੀਆਂ ਜਥੇਬੰਦੀਆਂ ਡੀਸੀ ਦਫ਼ਤਰਾਂ ਮੂਹਰੇ ਐਕਸ਼ਨ ਕਰ ਰਹੀਆਂ। ਤੁਸੀਂ ਕਿਵੇਂ ਕਹਿ ਸਕਦੇ ਹੋ ਬਾਹਰ ਹੈ? ਲੜਾਈ ਜ਼ਮੀਨਾਂ ਦੀ ਹੈ। ਤੁਹਾਨੂੰ ਮੈਂ ਪਹਿਲਾਂ ਵੀ ਦੇਖਣਾ, ਪਿਛਲੇ ਦਿਨ ਹੀ ਸਾਡੇ ਕਿਹੜਾ ਲਾਠੀ ਚਾਰਜ ਨਹੀਂ ਹੋਇਆ, ਸਾਡੀਆਂ ਕਿਹੜਾ ਬਾਹਾਂ ਨਹੀਂ ਤੋੜੀਆਂ, ਸਾਡੇ ਤੇ ਕਿਹੜਾ ਅਥਰੂ ਗੈਸ ਦੇ ਗੋਲੇ ਨਹੀਂ ਸਿੱਟੇ। ਹੁਣ ਤੁਸੀਂ ਆਖਦੇ ਵੀ ਭੁੱਖ ਨਾਲ ਮਸਲਾ ਹੱਲ ਕਿਵੇਂ ਹੋਊਗਾ? ਸਰਕਾਰ ਨੇ ਤਾਂ ਇੱਕ ਖਰੜਾ ਕੱਢਤਾ, ਡੱਲੇਵਾਲ ਸਾਹਿਬ ਤਾਂ ਭੁੱਖ ਹੜਤਾਲ ਤੇ ਬੈਠੇ ਆ, ਉਹਦੀ ਗੱਲ ਸੁਣਨ ਦੀ ਬਜਾਏ, ਉਹਨਾਂ ਦੀ ਮੀਟਿੰਗ ਰੱਖਣ ਦੀ ਬਜਾਏ ਸੈਂਟਰ ਸਰਕਾਰ ਨੇ ਇੱਕ ਖਰੜਾ ਭੇਜਿਆ ਪੰਜਾਬ ਸਰਕਾਰ ਨੂੰ, ਸਟੇਟ ਦੀਆਂ ਸਾਰੀਆਂ ਸਰਕਾਰਾਂ ਨੂੰ ਵੀ ਪ੍ਰਾਈਵੇਟ ਮੰਡੀਆਂ ਨੂੰ ਲਾਗੂ ਕੀਤਾ ਜਾਵੇ, ਇਹ ਐਮਐਸਪੀ ਖਤਮ ਕੀਤੀ ਜਾਵੇ ਜੋ ਵੀ ਮਿਲਦੀ ਹੈ, ਤੇ ਪ੍ਰਾਈਵੇਟ ਪਲੇਅਰਾਂ ਨੂੰ ਸ਼ਾਮਲ ਕਰਕੇ ਤੇ ਮੰਡੀਕਰਨ, ਮਾਰਕੀਟ ਕਮੇਟੀਆਂ ਸਭ ਕੁਝ ਖਤਮ ਕਰ ਦਿਓ। ਉਹਨਾਂ ਨੇ ਤਾਂ ਖਰੜਾ ਭੇਜਤਾ, ਤਿੰਨ ਖੇਤੀ ਕਾਲੇ ਕਾਨੂੰਨ ਦੁਬਾਰ ਤੋਂ ਲਾਗੂ ਕਰਨਾ ਸ਼ੁਰੂ ਕਰਤੇ। ਫਿਰ ਅਸੀਂ ਕਿਵੇਂ ਕਹੀਏ ਵੀ ਭੁੱਖ ਨਾਲ ਸਾਡੀ ਉਹ ਗੱਲ ਮੰਨ ਲੈਣਗੇ? ਉਹਨਾਂ ਨੇ ਤਾਂ ਇੱਕ ਸਟੈਪ ਅੱਗੇ ਵਾਰ ਕਰਤਾ ਵੀ ਇਸ ਮਸਲੇ ਨਾਲ ਐ ਹੱਲ ਨਹੀਂ ਹੋਣਾ। ਜੇ ਅਸੀਂ ਕਹੀਏ ਵੀ ਕੱਲਾ ਪੰਜਾਬ ਜਾ ਕੇ ਦਿੱਲੀ ਜਿੱਤ ਲਿਆਊਗਾ, ਨਹੀਂ ਜਿੱਤੀ ਜਾਣੀ ਸਾਥੀਆ। ਜੇ ਅਸੀਂ ਕਹੀਏ ਹਰਿਆਣਾ ਨਾਲ ਜਾ ਕੇ ਦਿੱਲੀ ਜਿੱਤ ਲਿਆਊਗਾ, ਨਹੀਂ ਜਿੱਤੀ ਜਾਣੀ। ਇਹ ਪੂਰੇ ਭਾਰਤ ਨੂੰ ਖੜਾ ਹੋਣਾ ਪਊਗਾ। ਪੰਜਾਬ ਆ, ਹਰਿਆਣਾ, ਰਾਜਸਥਾਨ ਹੈ, ਯੂਪੀ ਹੈ, ਆਂਧਰਾ ਪ੍ਰਦੇਸ਼ ਹੈ, ਤਾਮਿਲਨਾਡੂ ਹੈ, ਉੱਤਰਾਖੰਡ ਹੈ, ਝਾਰਖੰਡ ਹੈ, ਮਹਾਰਾਸ਼ਟਰ ਹੈ, ਪੱਛਮੀ ਬੰਗਾਲ ਹੈ ਤੇ ਬਿਹਾਰ ਹੈ, ਯੂਪੀ ਹੈ। ਇਹ ਪੂਰੇ ਭਾਰਤ ਲੈਵਲ ਦਾ ਅੰਦੋਲਨ ਬਣ ਕੇ ਪੂਰੇ ਭਾਰਤ ਦੇ ਵਿੱਚ ਗੱਲ ਲਿਜਾ ਕੇ, ਥੱਲੇ ਗਰਾਊਂਡ ਲੈਵਲ ਤੇ ਗੱਲ ਲਿਜਾ ਕੇ, ਜਿਵੇਂ ਖੇਤੀ ਕਾਲੇ ਕਾਨੂੰਨਾਂ ਦੀ ਲੜਾਈ ਸੀ, ਤੇ ਬੱਚਾ ਬੱਚੀ ਨੂੰ ਖੜਾ ਹੋਣਾ ਪਊਗਾ। ਐਮਐਸਪੀ ਕੋਈ ਬੱਚਿਆਂ ਦਾ ਖੇਡ ਨਹੀਂ ਹੈ, ਬਹੁਤ ਵੱਡੀ ਲੜਾਈ ਹੈ। ਇਹਨੂੰ ਜਿੱਤਣ ਵਾਸਤੇ ਸਾਨੂੰ ਬੱਚਾ ਬੱਚੀ ਝੁਕਣਾ ਪਊਗਾ, ਨਾ ਕਿ ਅਸੀਂ ਵੀ ਇਹ ਵੀ ਕੁਝ ਕੁ ਜਥੇਬੰਦੀਆਂ ਜਾ ਕੇ ਅਸੀਂ ਪਾਟ ਕੇ ਅਸੀਂ ਕਹੀਏ ਵੀ ਅਸੀਂ ਮੋਰਚੇ ਫਤਿਹ ਕਰ ਲਾਂਗੇ। ਇਹ ਇਹ ਨਹੀਂ ਹੋਣਾ।
ਨਹੀਂ ਪ੍ਰਧਾਨ ਜੀ, ਜਿਵੇਂ ਮੰਨ ਲਾ ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਉਹਨਾਂ ਨੇ ਰੱਖਤੀ, ਇੱਕ ਡੈੱਡਲੌਕ ਬਣ ਗਿਆ ਸੀ, ਕੋਈ ਮੀਟਿੰਗ ਨਹੀਂ ਹੋ ਰਹੀ ਸੀ ਸਰਕਾਰਾਂ ਨਾਲ, ਉਹਨਾਂ ਨੇ ਆਪਣੀ ਭੁੱਖ ਹੜਤਾਲ ਰੱਖਤੀ, ਮੀਟਿੰਗ ਉਸ ਤੋਂ ਬਾਅਦ ਹਜੇ ਤੱਕ ਕੋਈ ਹਜੇ ਕੋਈ ਮੀਟਿੰਗ ਨਹੀਂ। ਜਿਵੇਂ ਤੁਸੀਂ ਦੱਸਿਆ ਵੀ ਇੱਕ ਉਹਨਾਂ ਨੇ ਫਰਮਾਨ ਸਰਕਾਰਾਂ ਨੇ ਹੋਰ ਹੋਰ ਕਰਤਾ।
ਵਾਰ ਕਰਤਾ, ਇੱਕ ਹੋਰ
ਤੇ ਇਸ ਦੇ ਵਿੱਚ ਤੁਸੀਂ ਪੰਜਾਬ ਸਰਕਾਰ ਜਾਂ ਕੇਂਦਰ ਦੀ ਸਰਕਾਰ, ਪੰਜਾਬ ਸਰਕਾਰ ਦਾ ਤੁਸੀਂ ਇਹਦੇ ਵਿੱਚ ਕੀ ਰੋਲ ਵੇਖਦੇ ਆ? ਜਿਵੇਂ ਮੰਨ ਲਾ ਉਹ ਡੱਲੇਵਾਲ ਸਾਹਿਬ ਧਰਨੇ ਤੇ ਬੈਠਾ, ਕਿ ਪੰਜਾਬ ਸਰਕਾਰ ਵੀ ਸੈਂਟਰ ਦਾ ਸਾਥ ਦੇ ਰਹੀ ਹੈ?
ਬਿਲਕੁਲ ਬਿਲਕੁਲ। ਇਹਦੇ ਵਿੱਚ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਹੈ, ਇਹਦੇ ਵਿੱਚ ਸੈਂਟਰ ਸਰਕਾਰ, ਹਰਿਆਣਾ ਸਰਕਾਰ, ਪੰਜਾਬ ਸਰਕਾਰ ਇਹ ਦੋਸ਼ੀ ਨੇ। ਪੰਜਾਬ ਸਰਕਾਰ ਬਿਲਕੁਲ ਲੋਕੀ ਲਾਗੂ ਕਰਨਾ ਚਾਹੁੰਦੀ ਹੈ ਖੇਤੀ ਕਾਲੇ ਕਾਨੂੰਨ, ਜਿਹੜਾ ਸੀ ਮੈਂ ਮਹਿੰਦਰ ਮਾਸਟਰ ਦਾ ਮੁੰਡਾ, ਮੈਂ ਆਮ ਘਰਾਂ ਚੋਂ ਆ। ਅੱਜ ਪੰਜਾਬ ਸਰਕਾਰ ਸਿਰਫ ਡੱਲੇਵਾਲ ਸਾਹਿਬ ਬਾਰੇ ਕੁਝ ਨਹੀਂ ਸੋਚ ਰਹੀ। ਨਹੀਂ, ਪੰਜਾਬ ਸਰਕਾਰ ਵਿੱਚ ਪੈ ਕੇ ਉਦੋਂ ਤਾਂ ਸੀ ਮੈਂ ਵਿਚੋਲਾ, ਜਦੋਂ ਪਿਛਲੇ ਸਮੇਂ ਦੇ ਵਿੱਚ ਫਰਵਰੀ 'ਚ ਮੀਟਿੰਗਾਂ ਹੋਈਆਂ ਭਗਵੰਤ ਮਾਨ ਦਾ ਸੀ ਮੈਂ ਵਿਚੋਲ ਵਿਚੋਲਕੀ ਦਾ ਵਕੀਲ ਬਣ ਕੇ ਇੱਕ ਮੈਂ ਰੋਲ ਅਦਾ ਕਰ ਰਿਹਾ। ਅੱਜ ਉਹਦਾ ਰੋਲ ਕਿੱਧਰ ਹੈ? ਅੱਜ ਦਿੱਲੀ ਦੀਆਂ ਚੋਣਾਂ 'ਚ ਫਿਰਦਾ ਉਹ, ਉਹਨੇ ਕੋਈ ਸਾਰ ਲਈ ਹੈ?
ਹੂੰ।
ਇੱਕ ਪੰਜਾਬ ਦਾ ਡੀਜੀਪੀ ਭੇਜਣ ਨਾਲ, ਪਟਿਆਲਾ ਡੀਸੀ, ਪਟਿਆਲਾ ਐਸਐਸਪੀ ਭੇਜਣ ਨਾਲ ਕੀ ਇਹ ਮਸਲੇ ਹੱਲ ਹੋ ਜਾਣਗੇ? ਕੀ ਤੁਸੀਂ ਸੈਂਟਰ ਨਾਲ ਗੱਲ ਕੀਤੀ ਹੈ ਵੀ ਇੱਕ ਆਗੂ ਇੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ, ਉਹਦੀ ਜਾਨ ਨੂੰ ਖਤਰਾ ਖਤਰਾ ਪੈ ਰਿਹਾ, ਦਿਨੋਂ ਦਿਨ ਮਿੰਟ ਮਿੰਟ ਸਹਾਈ ਹੈ, ਤੁਸੀਂ ਤੁਸੀਂ ਆਪਦੀਆਂ ਵੋਟਾਂ 'ਚ ਰੁੱਝੇ ਹੋ। ਧਾਲੀਵਾਲ ਸਾਹਿਬ ਦਾ ਬਿਆਨ ਆਉਂਦਾ ਤਾਂ ਵੋਟਾਂ ਤੋਂ ਬਾਅਦ ਜਾ ਕੇ ਮੈਂ ਮਿਲੂੰਗਾ ਡੱਲੇਵਾਲ ਸਾਹਿਬ ਨੂੰ, ਸਾਡੀ ਹਮਦਰਦੀ ਹੈ ਪਰ ਵੋਟਾਂ ਪੈ ਲੈਣ ਦਿਓ, ਵੋਟਾਂ ਤੋਂ ਬਾਅਦ ਅਸੀਂ ਜਾਵਾਂਗੇ, ਅਸੀਂ ਮਿਲਾਂਗੇ, ਅਸੀਂ ਉਹਨਾਂ ਦਾ ਪਤਾ ਲਵਾਂਗੇ। ਵੇਖੋ ਤੁਸੀਂ ਉਹਨਾਂ ਦੀਆਂ ਗੱਲਾਂ, ਅਸੀਂ ਵੋਟਾਂ ਤੋਂ ਬਾਅਦ ਜਾ ਕੇ ਅਸੀਂ ਉਹਨਾਂ ਦਾ ਪਤਾ ਲਵਾਂਗੇ। ਯਾਰ ਉੱਥੇ ਤਾਂ ਇੱਕ ਇੱਕ ਮਿੰਟ ਸਹਾਈ ਹੈ, ਤੁਸੀਂ ਸੈਂਟਰ ਨਾਲ ਗੱਲ ਕਰੋ, ਤੁਸੀਂ ਹੱਲਾ ਪਾਓ ਵੀ ਅਸੀਂ ਵੀ ਤੁਹਾਡੇ ਨਾਲ ਆ, ਸਾਨੂੰ ਵੀ ਪਤਾ ਲੱਗੇ ਨਾਲ। ਪੰਜਾਬ ਸਰਕਾਰ ਨੇ ਤਾਂ ਖਰੜੇ ਦੇ ਉੱਤੇ ਅਜੇ ਤੱਕ ਬਿਆਨ ਨਹੀਂ ਜਾਰੀ ਕੀਤਾ, ਪੰਜਾਬ ਸਰਕਾਰ ਨੇ ਤਾਂ ਖਰੜੇ ਦਾ ਸਪਸ਼ਟੀਕਰਨ ਨਹੀਂ ਦਿੱਤਾ, ਪੰਜਾਬ ਸਰਕਾਰ ਨੇ ਤਾਂ ਖਰੜੇ ਦਾ ਕਾਨਫਰੰਸ ਨਹੀਂ ਕੀਤੀ, ਪੰਜਾਬ ਸਰਕਾਰ ਨੇ ਤਾਂ ਉਹਦੇ ਉੱਤੇ ਇੱਕ ਬਿਆਨ ਨਹੀਂ ਦਿੱਤਾਗਾ। ਤੇ ਪੰਜਾਬ ਸਰਕਾਰ ਨੂੰ ਅਸੀਂ ਕਿਵੇਂ ਸਮਝ ਲਈਏ ਪੰਜਾਬ ਸਰਕਾਰ ਲੋਕਾਂ ਦੇ ਨਾਲ? ਪੰਜਾਬ ਦੀ ਸਰਕਾਰ ਉਨੀ ਦੋਸ਼ੀ ਹੈ ਜਿੰਨੀ ਸੈਂਟਰ ਦੀ ਸਰਕਾਰ ਹੈ।
ਪ੍ਰਧਾਨ ਜੀ, ਇੱਕ ਜਿਵੇਂ ਰੁਲਦੂ ਸਿੰਘ ਮਾਨਸਾ ਦਾ ਬਿਆਨ ਆਉਂਦਾ, ਤੁਸੀਂ ਪਿਛਲੇ ਦਿਨ ਆਪਾਂ ਸਾਰੇ ਸਾਰਿਆਂ ਨੇ ਸੁਣਿਆ ਹੀ ਹੈ, ਬਹੁਤ ਕੰਟਰੋਵਰਸੀ ਵੀ ਉਸ ਤੇ ਹੋ ਰਹੀ ਹੈ, ਲੋਕ ਲੋਕਾਂ ਦੁਆਰਾ ਸੋਸ਼ਲ ਮੀਡੀਆ ਤੇ ਚਲਾਇਆ ਜਾ ਰਿਹਾ ਕਿ ਬਾਈ ਬਾਈਕਾਟ ਕਰਨਾ ਚਾਹੀਦਾ ਰੁਲਦੂ ਮਾਨਸਾ, ਜਿਵੇਂ ਕਿ ਉਹ ਡੱਲੇਵਾਲ ਦੀ ਭੁੱਖ ਹੜਤਾਲ ਬਾਰੇ ਬੋਲੇ ਸੀਗੇ ਕਿ ਵੀ ਸਾਥੋਂ ਕਿਹੜਾ ਪੁੱਛ ਕੇ ਰੱਖੀ ਉਹਨਾਂ ਨੇ, ਜਾਂ ਵੀ ਭੁੱਖ ਹੜਤਾਲਾਂ ਨਾਲ ਮੋਰਚੇ ਨਹੀਂ ਜਿੱਤੇ ਜਾਂਦੇ। ਇਸ ਦੇ ਬਾਰੇ ਤੁਸੀਂ ਕਿਵੇਂ ਵੇਖਦੇ ਹੋ ਵੀ ਕੀ ਇੱਦਾਂ ਬੋਲਣਾ ਕੋਈ ਜਾਇਜ਼ ਹੈ ਜਾਂ ਸਹੀ ਹੈ? ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹ ਉਹਨਾਂ ਦਾ ਆਪਦਾ ਨਿੱਜੀ ਬਿਆਨ ਹੈ।
ਹੂੰ।
ਕੋਈ ਡੱਲੇਵਾਲ ਸਾਹਿਬ ਨੇ ਜਿਹੜੀ ਭੁੱਖ ਹੜਤਾਲ ਰੱਖੀ ਹੈ, ਕੋਈ ਆਪਦਾ ਨਿੱਜੀ ਤਾਂ ਸਵਾਦ ਖਾਤਰ ਰੱਖੀ ਨਹੀਂ। ਇੱਕ ਦਿਨ ਭੁੱਖਾ ਰਹਿਣਾ ਬਹੁਤ ਔਖਾ ਹੈ। ਸਾਡੇ ਹਰਮਨ ਪਿਆਰੇ ਨੇਤਾ ਹੈ, ਸਾਨੂੰ ਅਫਸੋਸ ਹੈ, ਸਾਡੀ ਹਮਦਰਦੀ ਉਹਨਾਂ ਦੇ ਨਾਲ ਹੈ, ਪਰ ਉਹਨਾਂ ਦਾ ਆਪਦਾ ਨਜ਼ਰੀਆ ਸੀ, ਉਹਨਾਂ ਨੇ ਆਪਦੀ ਭੁੱਖ ਹੜਤਾਲ ਰੱਖ ਲਈ। ਸਾਡੀ ਜਥੇਬੰਦੀ ਦੇ ਵਿੱਚ ਤਾਂ ਇਹ ਅਸੂਲ ਨਹੀਂ ਵੀ ਤੁਸੀਂ ਭੁੱਖ ਹੜਤਾਲ ਰੱਖ ਕੇ ਭੁੱਖੇ ਰਹਿ ਕੇ ਅੰਦੋਲਨ ਲੜੋ। ਠੀਕ ਹੈ, ਚਲੋ ਉਹਨਾਂ ਦੀ ਆਪਦੀ ਜਥੇਬੰਦੀ, ਉਹਨਾਂ ਉਹਨਾਂ ਕੋਲੇ ਅਧਿਕਾਰ ਹੈ ਆਪਦਾ ਹੀ ਫੈਸਲੇ ਲੈਣ ਦਾ, ਪਰ ਜਿਹੜਾ ਰੁਲਦੂ ਸਿੰਘ ਦਾ ਬਿਆਨ ਆ ਉਹਨਾਂ ਦਾ ਆਪਦਾ ਨਿੱਜੀ ਬਿਆਨ ਹੋ ਸਕਦਾ, ਪਰ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹੋ ਜਿਹੇ ਬਿਆਨ ਨਾ ਦਿੱਤੇ ਜਾਣ ਵੀ ਤਾਂ ਕਿ ਸਰਕਾਰਾਂ ਨੂੰ ਮੌਕਾ ਨਾ ਮਿਲੇ ਤੇ ਇਹ ਚੀਜ਼ ਦਾ ਸਰਕਾਰਾਂ ਫਾਇਦਾ ਚੱਕਦੀਆਂ। ਪਰ ਮੈਨੂੰ ਨਹੀਂ ਲੱਗਦਾ ਉਹ ਅੱਗੇ ਤੋਂ ਨਹੀਂ ਐਸਾ ਦੇਣਗੇ। ਕਈ ਵਾਰੀ ਚਲੋ ਕੰਮ ਕਰਦਿਆਂ ਤੋਂ ਬਿਆਨ ਵੀ ਦਿੱਤੇ ਜਾਂਦੇ, ਕੰਮ ਕਰਦਿਆਂ ਤੋਂ ਗਲਤੀਆਂ ਹੋ ਜਾਂਦੀਆਂ।
ਪ੍ਰਧਾਨ ਜੀ, ਜਿਵੇਂ ਮਤਲਬ ਰੁਲਦੂ ਮਾਨਸਾ ਨੇ ਕਿਹਾ ਸੀਗਾ ਵੀ ਡੱਲੇਵਾਲ ਸਾਹਿਬ ਉਹ ਜਿਹੜਾ ਘੋਲ ਆ ਉੱਥੇ ਇਹ ਖਤਮ ਕਰਨ, ਪੰਜਾਬ ਵਿੱਚ ਆ ਕੇ ਦੁਬਾਰਾ ਤੋਂ ਸਾਰਿਆਂ ਨੂੰ ਸੰਦੇਸ਼ ਲਾਉਣ, ਅਸੀਂ ਫੇਰ ਸਾਰੀਆਂ ਜਥੇਬੰਦੀਆਂ ਹੋ ਕੇ ਉਹਨਾਂ ਦੇ ਨਾਲ ਤੁਰਾਂਗੇ। ਤੇ ਵਿੱਚ ਇੱਕ ਵਰਗ ਸੋਸ਼ਲ ਮੀਡੀਆ ਤੇ ਇਹ ਵੀ ਕਹਿ ਰਿਹਾ ਕਿ ਡੱਲੇਵਾਲ ਸਾਹਿਬ ਦੇ ਕਿਹੜਾ ਕੋਈ ਵਿਆਹ ਰੱਖਿਆ ਪੋਤੇ ਦਾ ਕਿ ਸੱਦਾ ਦਿੱਤਾ ਜਾਵੇ, ਕਿ ਉਹਨਾਂ ਨੇ ਇੱਕ ਤੁਹਾਨੂੰ ਚਿੱਠੀ ਕੱਢਤੀ ਹੈ ਵੀ ਪੰਧੇਰ ਸਾਹਿਬ ਨੇ ਚਿੱਠੀ ਕੱਢਤੀ ਹੈ ਵੀ ਇਹ ਜਿਹੜੇ ਮਤਲਬ ਸੱਦੇ ਨਹੀਂ ਦਿੱਤੇ ਜਾਂਦੇ ਹੁੰਦੇ, ਇਹ ਜਿਹੜੇ ਮੰਨ ਲਾ ਲੋਕੀ ਘੋਲ ਹੁੰਦੇ ਇਹਨਾਂ ਵਿੱਚ ਆਪਣੇ ਆਪ ਆਇਆ ਜਾਂਦਾ ਹੁੰਦਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਉਹਨਾਂ ਨੇ ਜਿਹੜੀ ਚਿੱਠੀ ਕੱਢੀ ਹੈ ਉਹ ਮੈਂ ਤੁਹਾਨੂੰ ਦੁਬਾਰਾ ਫੇਰ ਰਿਪੀਟ ਕਰਾ ਦਿਆਂ। ਉਹਨਾਂ ਨੇ ਚਿੱਠੀ ਇਹ ਕੱਢੀ ਹੈ ਵੀ ਸਾਡੇ ਤੁਸੀਂ ਸਾਰੀਆਂ ਇਹੀ ਸ਼ਰਤਾਂ ਜੋ ਵੀ ਹੈ ਇਹਨਾਂ ਤੇ ਤੁਸੀਂ ਵਿਚਾਰ ਕਰਦੇ ਹੋ ਤਾਂ ਤੁਸੀਂ ਅਸੀਂ ਵਿਚਾਰ ਕਰ ਸਕਦੇ ਹੋ, ਇਸ ਮੁਤਾਬਕ ਤੁਸੀਂ ਸ਼ਰਤ ਦੇ ਮੁਤਾਬਕ ਤੁਸੀਂ ਆ ਸਕਦੇ ਹੋ।
ਉਹਨਾਂ ਦੀ ਜੋ ਫਰਵਰੀ ਦੇ ਵਿੱਚ ਗੱਲ ਸੀ ਉਹੀ ਇਹ ਸੀ। ਉਹਦੇ ਨਾਲੋਂ ਬਿਹਤਰ ਇਹ ਹੁੰਦਾ ਵੀ ਸੰਯੁਕਤ ਮੋਰਚੇ ਦੀ ਮੀਟਿੰਗ ਸੱਦੀ ਜਾਂਦੀ, ਮੀਟਿੰਗ ਸੱਦ ਕੇ ਮੀਟਿੰਗ ਦੇ ਵਿੱਚ ਸਾਰਿਆਂ ਦਾ ਫੈਸਲਾ ਲਿਆ ਜਾਂਦਾ ਹੈ। ਜਦੋਂ ਆਪਾਂ ਵੀਹ ਸੌ ਵੀਹ ਦੇ ਵਿੱਚ ਗਏ ਸੀ, ਅੱਡੋ ਅੱਡ ਜਥੇਬੰਦੀਆਂ ਬਣੀਆਂ ਸੀ, ਉਹ ਕਾਨੂੰਨਾਂ ਦੇ ਉੱਤੇ ਪਹਿਲਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹ ਕਾਨੂੰਨਾਂ ਨੂੰ ਵਿਚਾਰਿਆ ਵੀ ਇਹ ਗਲਤ ਹੈ ਕਿ ਸਹੀ ਹੈ, ਇਹਨਾਂ ਤੇ ਕਿਵੇਂ ਲੜਨਾ ਚਾਹੀਦਾ, ਲੜਨਾ ਚਾਹੀਦਾ ਜਾਂ ਨਹੀਂ ਲੜਨਾ ਚਾਹੀਦਾ। ਜਦੋਂ ਸਾਰਿਆਂ ਦੇ ਵਿਚਾਰ ਆਏ ਵੀ ਲੜਨਾ ਚਾਹੀਦਾ, ਵੀ ਇਸ ਤਰੀਕੇ ਨਾਲ ਲੜਨਾ ਚਾਹੀਦਾ, ਉਸ ਤੋਂ ਸ਼ੁਰੂਆਤ ਕੀਤੀ ਗਈ। ਉਹ ਵੀ ਇਹ ਸੀ ਵੀ ਸੰਯੁਕਤ ਮੋਰਚੇ ਦੀ ਮੀਟਿੰਗ ਸੱਦੀ ਜਾਂਦੀ, ਮੀਟਿੰਗ ਦੇ ਵਿੱਚ ਉਹ ਵਿਚਾਰਿਆ ਜਾਂਦਾ ਵੀ ਇਹ ਮੋਰਚੇ ਨੂੰ ਇੱਥੇ ਚਲਾਉਣਾ ਅੱਗੇ ਜਾਂ ਇਹ ਮੋਰਚੇ ਦੇ ਵਿੱਚ ਤਬਦੀਲੀ ਲਿਆਉਣੀ ਹੈ, ਜਾਂ ਪੰਜਾਬ ਸਰਕਾਰ ਨੂੰ ਢਾਉਣਾ ਹੈ, ਜਾਂ ਪਹਿਲਾਂ ਦਿੱਲੀ ਸਰਕਾਰ ਨੂੰ ਢਾਉਣਾ ਹੈ। ਜੇ ਆਪਾਂ ਕਹੀਏ ਵੀ ਦਿੱਲੀ, ਆਪਾਂ ਅੱਜ ਹੀ ਦਿੱਲੀ ਜਾ ਵੜੀਏ ਵੀ ਹਿੰਦੁਸਤਾਨ ਪੱਧਰ ਦਾ ਇਹ ਮਸਲਾ ਐਮਐਸਪੀ ਦਾ, ਤੁਹਾਨੂੰ ਪਤਾ ਹੈ ਉੱਥੇ ਦਿੱਲੀ ਦੇ ਵਿੱਚ ਅੰਦੋਲਨ ਚਲਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਤੁਹਾਨੂੰ ਪਤਾ ਲੰਮਾ ਅੰਦੋਲਨ ਚੱਲੂਗਾ। ਪਹਿਲਾਂ ਲੋਕਾਂ ਦੇ ਵਿੱਚ ਗੱਲ ਲਿਜਾਣੀ ਬਹੁਤ ਜ਼ਰੂਰੀ ਹੈ। ਜੇ ਲੋਕਾਂ ਦੇ ਵਿੱਚ ਗੱਲ ਜਾਊਗੀ, ਥੱਲਿਓਂ ਕੇਡਰ ਉੱਠੂਗਾ, ਥੱਲਿਓਂ ਲੋਕ ਉੱਠਣਗੇ, ਜੇ ਜਨਤਾ ਮਗਰ ਹੋਊਗੀ ਤਾਂ ਆਪਾਂ ਸਰਕਾਰ ਨੂੰ ਢਾਹ ਸਕਾਂਗੇ, ਨਹੀਂ ਕੱਲੀਆਂ ਜਥੇਬੰਦੀਆਂ ਵੀ ਨਹੀਂ ਕੁਝ ਕਰ ਸਕਣਗੀਆਂ। ਉਹਦੇ ਵਿੱਚ ਇਹ ਸੀ ਵੀ ਸੰਯੁਕਤ ਮੋਰਚੇ ਦੀ ਮੀਟਿੰਗ ਸੱਦ ਕੇ ਉੱਥੇ ਆਗੂਆਂ ਨਾਲ ਫੈਸਲਾ ਕਰਕੇ, ਗੱਲਬਾਤ ਕਰਕੇ ਅੰਦੋਲਨ ਦਾ ਕਿਸ ਤਰੀਕੇ ਨੂੰ ਰਾਹ ਲੈ ਕੇ ਜਾਣਾ ਹੈ, ਫੇਰ ਬਿਹਤਰ ਹੁੰਦਾ। ਚਿੱਠੀ ਤਾਂ ਜਿਹੜੀ ਕੱਢੀ ਆ ਉਹ ਜਿਉਂ ਦੀ ਤਿਉਂ ਉਹੀ ਹੈ ਵੀ ਸਾਡੇ ਮੁਤਾਬਕ ਤੁਸੀਂ ਜੇ ਚੱਲਣਾ ਹੈ ਵੀ ਉਹਨਾਂ ਨੇ, ਮੈਂ ਉਹ ਪੜਿਆ ਵੀ ਹੈ ਲੈਣਾ, ਹੁਣ ਮੇਰੇ ਯਾਦ ਨਹੀਂ ਚਿੱਠੀ ਮੇਰੇ ਕੋਲੇ ਉਹ ਪਈ ਵੀ ਸੀ ਕਾਪੀ ਉਹਦੀ ਇੱਕ, ਵੀ ਉਹਦੇ ਜੇ ਸਾਡੇ ਮੁਤਾਬਕ ਤੁਸੀਂ ਆ ਸਕਦੇ ਹੋ ਤਾਂ ਅਸੀਂ ਇਸ ਤੇ ਵਿਚਾਰ ਕਰ ਸਕਦੇ ਹਾਂ। ਉਹ ਤਾਂ ਇਹ ਹੋ ਗਿਆ ਵੀ ਜਿਹੜਾ ਪ੍ਰੋਗਰਾਮ ਲਿਖਿਆ ਹੋਇਆ ਤੁਸੀਂ ਸਾਡੇ ਮੁਤਾਬਕ ਚੱਲੋ। ਉਹਦੇ ਤੇ ਇਹ ਹੈ ਸੰਯੁਕਤ ਮੋਰਚੇ ਨੇ ਸਾਰਾ ਦੇਖਣਾ ਵੀ ਇਹ ਭਾਰਤ ਦੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲਣਾ ਪਊਗਾ। ਜੇ ਆਪਾਂ ਇੱਥੋਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ, ਸਾਰਾ ਆਪਾਂ ਪੰਜਾਬ ਜਾ ਵੜਾਂਗੇ, ਫੇਰ ਵੀ ਮੋਰਚਾ ਨਹੀਂ ਜਿੱਤਿਆ ਜਾਣਾ। ਜੇ ਹਰਿਆਣਾ ਵੀ ਨਾਲ ਆਪਣੇ ਜਾਂਦਾ ਫਿਰ ਵੀ ਨਹੀਂ ਜਿੱਤਿਆ ਜਾਣਾ। ਉਹਦੇ ਵਿੱਚ ਆਪਾਂ ਪੂਰੇ ਭਾਰਤ ਨੂੰ ਨਾਲ ਲੈ ਕੇ ਚੱਲਣਾ, ਉਹਦੇ ਤੇ ਫੈਸਲਾ ਹੋਣਾ ਵੀ ਕਿਸ ਤਰੀਕੇ ਨਾਲ ਇਸ ਅੰਦੋਲਨ ਨੂੰ ਆਪਾਂ ਅੱਗੇ ਚਲਾਉਣਾ।
ਪ੍ਰਧਾਨ ਜੀ, ਜਿਵੇਂ ਐਸਕੇਐਮ ਦੀਆਂ ਜਥੇ, ਐਸਕੇਐਮ ਦੇ ਵਿੱਚ ਬਹੁਤ ਜ਼ਿਆਦਾ ਜਥੇਬੰਦੀਆਂ ਹੈ ਨਾ ਤੁਹਾਡੇ, ਮਤਲਬ ਐਸਕੇਐਮ ਜੇ ਕੋਈ ਫੈਸਲਾ ਲੈਂਦੀ ਹੈ, ਜਿਵੇਂ ਮੰਨ ਲਾ ਉਗਰਾਹਾਂ ਦਾ ਕੇਡਰ ਤੁਹਾਡਾ ਬਹੁਤ ਵੱਡਾ ਕੇਡਰ ਆ ਪੰਜਾਬ ਦੇ ਵਿੱਚ, ਜੇ ਮਤਲਬ ਇੱਕ ਜੇ ਮੰਨ ਲਾ ਤੁਹਾਡੇ ਵੱਲੋਂ ਕੋਈ ਫੈਸਲਾ ਲਿਆ ਜਾਂਦਾ ਤਾਂ ਇੱਕ ਮੋਰਚੇ ਨੂੰ ਬਹੁਤ ਵੱਡਾ ਉਸਨੂੰ ਹੌਸਲਾ ਹੁਲਾਰਾ ਮਿਲਦਾ। ਜੇ ਮੰਨ ਲਾ ਤੁਸੀਂ ਖਨੌਰੀ ਬਾਰਡਰ ਜਾਂ ਦਿੱਲੀ ਬਾਰਡਰ ਬੰਨੀ ਕੂਚ ਕਰਦੇ ਹੋ ਜਾਂ ਤੁਹਾਡੀ ਜਥੇਬੰਦੀ ਹੈ ਨਾ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕੇਡਰ ਉਗਰਾਹਾਂ ਜਥੇਬੰਦੀ ਦਾ ਹੀ ਹੈ, ਤੇ ਜੇ ਜੇ ਮੰਨ ਲਓ ਵੀ ਉਹ ਇੱਕ ਹੁਲਾਰਾ ਮਿਲ ਜੂਗਾ, ਜੇ ਮੰਨ ਲਾ ਤੁਸੀਂ ਉੱਧਰ ਨੂੰ ਜਾਂਦੇ ਹੋ ਜਾਂ ਕਿਸਾਨਾਂ ਨੂੰ ਤੁਹਾਡਾ ਇੱਕ ਫੈਸਲਾ ਜਾਂਦਾ, ਕਿਸਾਨਾਂ ਨੂੰ ਅਪੀਲ ਕਰਦੇ ਆ ਕਿ ਉਹਨਾਂ ਦਾ ਸਾਥ ਦਿਓ, ਤੇ ਇਸ ਦੇ ਵਿੱਚ ਬਹੁਤ ਵੱਡੀ।
ਮੈਂ ਤੁਹਾਨੂੰ ਉਹੀ ਕਹਿ ਰਿਹਾ, ਤੁਸੀਂ ਕਿਹਾ ਵੀ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਇਕੱਲੇ ਅਸੀਂ ਵੀ ਨਹੀਂ ਕੁਝ ਕਰ ਸਕਦੇ। ਜੇ ਸਾਡੀ ਜਥੇਬੰਦੀ ਵੀ ਲੜੂਗੀ, ਇਕੱਲੀ ਸਾਡੀ ਜਥੇਬੰਦੀ ਵੀ ਕੁਝ ਨਹੀਂ ਕਰ ਸਕਦੀ ਇੱਥੇ।
ਹੂੰ।
ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਤਾਲਮੇਲ ਮਾ ਐਕਸ਼ਨ ਕਰ ਰਹੇ ਹਾਂ। ਅਸੀਂ ਤਾਂ ਕੱਲ ਵੀ ਉਹਨਾਂ ਦੇ ਉਸ ਤਾਲਮੇਲ ਮਾ ਐਕਸ਼ਨ ਦੇ ਵਿੱਚ ਅਸੀਂ ਸ਼ਮੂਲੀਅਤ ਕੀਤੀ ਹੈ। ਅਸੀਂ ਕਿਹੜੇ ਤਰੀਕੇ ਨਾਲ ਕੀਤੀ? ਅਸੀਂ ਪਿੰਡਾਂ 'ਚ ਰੋਸ ਮਾਰਚ ਕੀਤੇ ਹੈ। ਅਸੀਂ ਜਿੱਦੇ ਉਹਨਾਂ ਤੇ ਜ਼ਬਰ ਹੋਇਆ ਉਹਦੇ ਵੀ ਸਟੇਟਮੈਂਟ ਜਾਰੀ ਕੀਤੀ ਹੈ ਸੂਬਾ ਪ੍ਰਧਾਨ ਨੇ ਵੀ ਇਹ ਗਲਤ ਹੈ, ਜੇ ਸਰਕਾਰ ਆਪਣੀ ਹੱਦ 'ਚ ਰਵੇ, ਨਹੀਂ ਖਬਰਦਾਰ ਹੋ ਜੇ, ਇਹ ਨਹੀਂ ਵੀ ਅਸੀਂ ਨਾਲ ਨਹੀਂ। ਪਰ ਜੇ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਉੱਥੇ ਵਿੱਚ ਜਾ ਕੇ ਪ੍ਰੋਗਰਾਮ ਤੇ ਹਮਾਇਤ ਕਰ ਸਕਦੇ ਹੋ, ਹਮਾਇਤ ਤੁਸੀਂ ਬਾਹਰੋਂ ਵੀ ਦੇ ਸਕਦੇ ਹੋ। ਮੈਨੂੰ ਲੱਗਦਾ ਹਮਾਇਤ ਬਾਹਰੋਂ ਨਜ਼ਰ ਨਹੀਂ ਆ ਰਹੀ। ਹਮਾਇਤ ਹਮਾਇਤ ਅਸੀਂ ਪਿਛਲੇ ਸਮੇਂ ਦੇ ਵਿੱਚ ਝੋਨੇ ਦੀ ਲੜਾਈ ਸੀ, ਡੇਢ ਮਹੀਨਾ ਪੂਰਾ ਟੋਲ ਪਲਾਜ਼ੇ ਫ੍ਰੀ ਕੀਤੇ, ਡੇਢ ਮਹੀਨਾ ਬੀਜੇਪੀ ਵਾਲੇ ਦੇ ਘਰ ਘੇਰੇ, ਮੰਡੀਆਂ ਦੇ ਵਿੱਚ ਜਾ ਜਾ ਕੇ ਝੋਨਾ ਤਲਾਇਆ। ਕੀ ਉਹ ਲੜਾਈ ਨਹੀਂ ਸੀ? ਭਾਰਤਮਾਲਾ ਪ੍ਰੋਜੈਕਟ ਜ਼ਮੀਨਾਂ ਦੀ ਲੜਾਈ ਨਹੀਂ ਸੀ? ਸਰਕਾਰ ਕਬਜ਼ਾ ਕਰਨਾ ਚਾਹੁੰਦੀ ਹੈ, ਕਿਸਾਨਾਂ ਦੇ ਪੈਸੇ ਨਹੀਂ ਪਾਏ, ਕਿਸਾਨਾਂ ਦੀਆਂ ਆ ਕੇ ਜ਼ਮੀਨਾਂ ਤੇ ਕਬਜ਼ਾ ਕਰ ਲਿਆ, ਉੱਥੇ ਨੌਜਵਾਨਾਂ ਦੀਆਂ ਲਾਠੀ ਚਾਰਜ ਹੋ ਕੇ ਗੋਲੀਆਂ ਚਲਾਤੀਆਂ, ਗੱਡੀਆਂ ਭੰਨਤੀਆਂ, ਲੱਤਾਂ ਤੋੜਤੀਆਂ, ਬਾਹਾਂ ਨੌਜਵਾਨਾਂ ਦੇ ਗੁੱਟ ਟੁੱਟ ਗਏ। ਕੀ ਉਹ ਲੜਾਈ ਨਹੀਂ ਸੀ? ਲੱਤਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਵੱਜੇ, ਕੀ ਉਹ ਲੜਾਈ ਨਹੀਂ ਸੀ? ਕੀ ਅਸੀਂ ਲੜਾਈ ਤੋਂ ਬਾਹਰ ਹੈ? ਕੀ ਜਦੋਂ ਇਹ ਪ੍ਰੋਗਰਾਮ ਲੀਕ ਦੇ ਸਾਥੀਆਂ ਤੇ ਜ਼ਬਰ ਹੁੰਦਾ ਹੈ, ਅਸੀਂ ਤਾਲਮੇਲ ਐਕਸ਼ਨ ਅਸੀਂ ਆਪ ਦਾ ਦਿੰਨੇ ਆ, ਕੀ ਉਹ ਲੜਾਈ ਨਹੀਂ? ਕੀ ਹੁਣ ਤੁਸੀਂ ਐਂ ਕਹੋਗੇ ਵੀ ਅਸੀਂ ਜੇ ਜਾ ਕੇ ਉੱਥੇ ਵਿੱਚ ਜਾ ਕੇ ਉਹ ਬੈਰੀਕੇਡ ਦੇ ਵਿੱਚ ਜਾ ਕੇ ਟੱਕਰ ਮਾਰੀਏ ਫੇਰ ਹੀ ਇਹ ਲੜਾਈ ਹੈ? ਨਹੀਂ, ਇਹ ਐ ਨਹੀਂ ਹੁੰਦਾਗਾ। ਇਹ ਜਥੇਬੰਦੀਆਂ ਨੇ ਆਪ ਦਾ ਦੇਖਣਾ ਕਿਸ ਤਰੀਕੇ ਨਾਲ ਅਸੀਂ ਲੜਾਈ ਲੜਨੀ ਹੈ।
ਪ੍ਰਧਾਨ ਜੀ, ਇੱਕ ਵਾਰ ਲਾਸਟ ਸਵਾਲ ਹੈ, ਜੇ ਮੰਨ ਲੈ ਕੁਝ ਲੀਡਰ ਡੱਲੇਵਾਲ ਸਾਹਿਬ ਦਾ ਪਤਾ ਲੈਣ ਵੀ ਗਏ ਆ, ਹਾਲ ਚਾਲ ਪੁੱਛਣ ਉੱਥੇ ਗਏ ਆ, ਤੇ ਉਸ ਤੋਂ ਬਾਅਦ ਕਾਕਾ ਸਿੰਘ ਕੋਟੜਾ ਦਾ ਇੱਕ ਬਿਆਨ ਆਉਂਦਾ ਕਿ ਇਹ ਤਾਂ ਵੇਖਣ ਆਉਂਦੇ ਆ ਕਿ ਡੱਲੇਵਾਲ ਸਾਹਿਬ ਜਿਉਂਦੇ ਆ ਜਾਂ ਮਰ ਗਿਆ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਹੜਾ ਉਹ ਬਿਆਨ ਉਹਨਾਂ ਨੇ ਦਿੱਤਾ ਹੈ ਕਾਫੀ ਚਰਚਾ ਦੇ ਵਿੱਚ ਸੋਸ਼ਲ ਮੀਡੀਆ ਤੇ ਚੱਲ ਰਿਹਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੁਣ ਤੁਸੀਂ ਇੱਕ ਪਾਸੇ ਤਾਂ ਤੁਸੀਂ ਕਹੀ ਜਾਂਦੇ ਹੋ ਵੀ ਕਾਕਾ ਕੋਟੜੇ ਦਾ ਬਿਆਨ ਆਇਆ ਵੀ ਜਥੇਬੰਦੀਆਂ ਪਤਾ ਲੈਣ ਜਾ ਰਹੀਆਂ ਨੇ ਵੀ ਉਹ ਮਰਦਾ ਕਿ ਜਿਉਂਦਾ।
ਹੂੰ ਹੂੰ
ਹੁਣ ਤੁਸੀਂ ਵੇਖੋ ਫਿਰ ਅਸੀਂ ਜਾ ਕੇ ਉੱਥੇ ਐਕਸ਼ਨ ਵਿੱਚ ਕਿਵੇਂ ਕਰਾਂਗੇ?
ਹੂੰ
ਉਧਰੋਂ ਰਵੱਈਆ ਕੀ ਆ ਰਿਹਾ, ਇਹ ਚੀਜ਼ ਆ ਗਈ ਸਮਝ ਚ।
ਹੂੰ
ਉਧਰੋਂ ਰਵੱਈਆ ਇਹ, ਉਧਰੋਂ ਇਹ ਮੇਰੇ ਹਿਸਾਬ ਨਾਲ ਉਹਨਾਂ ਨੂੰ ਨਹੀਂ ਬਿਆਨ ਦੇਣਾ ਚਾਹੀਦਾ ਸੀ। ਇਸ ਤਰੀਕੇ ਨਾਲ ਇਹੀ ਚੀਜ਼ਾਂ ਸਰਕਾਰਾਂ ਇਹ ਚੀਜ਼ ਦਾ ਫਾਇਦਾ ਚੱਕਦੀਆਂ, ਤੇ ਮੈਨੂੰ ਲੱਗਦਾ ਵੀ ਅੱਗੇ ਤੋਂ ਕਾਕਾ ਜੀ ਜ਼ਰੂਰ ਇਸ ਤੇ ਵਿਚਾਰ ਕਰਨਗੇ। ਮੈਂ ਬਾਹਲਾ ਨਹੀਂ ਇਸ ਤੇ ਕਹਿਣਾ ਚਾਹੁੰਦਾ, ਉਹ ਤਾਂ ਤੁਹਾਡੇ ਵੀ ਸਾਹਮਣੇ ਹੈ ਵੀ ਉਧਰੋਂ ਰਵੱਈਆ ਕਿਸ ਤਰੀਕੇ ਦਾ ਆ ਰਿਹਾ।
ਹੂੰ
ਵੀ ਉਦੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਤੋਂ ਕਿਹਾ ਗਿਆ ਵੀ ਇਹ ਗੈਰ ਸਿਆਸੀ, ਅਸੀਂ ਗੈਰ ਸਿਆਸੀ ਹੈ, ਸਿਆਸੀ ਹੈ, ਠੀਕ ਹੈ। ਜੇ ਜਥੇਬੰਦੀਆਂ ਕੁਝ ਇਲੈਕਸ਼ਨ ਲੜ ਲਿਆ ਸੀ ਉਹਨਾਂ ਤੇ ਕਾਰਵਾਈ ਹੋ ਗਈ, ਜੇ ਉਹਨਾਂ ਨੇ ਮਾਫੀ ਮੰਗ ਲਿਆ ਉਹਨਾਂ ਨੂੰ ਵਿੱਚ ਕਰ ਲਿਆ, ਕਿਉਂਕਿ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਲੜਨਾ ਪਊਗਾ, ਫਿਰ ਅਸੀਂ ਲੜਾਈ ਜਿੱਤ ਸਕਦੇ ਹਾਂ। ਫਿਰ ਇਸ ਤਰੀਕੇ ਦਾ ਜੇ ਆਗੂ ਗਏ ਆ ਉੱਥੇ ਹਮਦਰਦੀ ਕਰਨ, ਕਿਉਂਕਿ ਉਹਨਾਂ ਦਾ ਸਾਥੀ ਰਿਹਾ ਹੈ, ਸਾਨੂੰ ਦੁੱਖ ਹੈ ਇਸ ਚੀਜ਼ ਦਾ ਵੀ ਡੱਲੇਵਾਲ ਸਾਹਿਬ ਨੂੰ ਪਰਮਾਤਮਾ ਉਹਨਾਂ ਤੇ ਭਲੀ ਕਰੇ, ਸਿਹਤ ਉਹਨਾਂ ਦੀ ਤੰਦਰੁਸਤੀ ਬਖਸ਼ੇ, ਉਮਰ ਲੰਮੀ ਬਖਸ਼ੇ, ਉਹਨਾਂ ਦੀ ਜ਼ਰੂਰਤ ਹੈ ਪੰਜਾਬ ਨੂੰ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਉਹਨਾਂ ਦੀ ਜ਼ਰੂਰਤ ਹੈ। ਇਹੋ ਜਿਹੇ ਆਗੂ ਨਹੀਂ ਮਤਲਬ ਕਿ ਤਿਆਰ ਹੁੰਦੇ, ਆਗੂ ਪੈਦਾ ਕਰਨ ਵਾਸਤੇ ਕਈ ਪੀੜ੍ਹੀਆਂ ਲੱਗ ਜਾਂਦੀਆਂ, ਕਈ ਕਾਫੀ ਸਮਾਂ ਲੱਗ ਜਾਂਦਾ ਹੈ, ਜ਼ਿੰਦਗੀਆਂ ਲੱਗ ਜਾਂਦੀਆਂ, ਉਹ ਆਗੂ ਦੀ ਜ਼ਰੂਰਤ ਹੈ। ਪਰ ਜੇ ਇਸ ਤਰੀਕੇ ਦੇ ਉਧਰੋਂ ਵੀ ਬਿਆਨ ਆਉਂਦੇ ਆ ਤਾਂ ਫਿਰ ਤੁਸੀਂ ਆਪ ਹੀ ਤੁਹਾਡੇ ਸਾਹਮਣੇ ਹੈ, ਕੋਈ ਮੈਂ ਜ਼ਿਆਦਾ ਇਸ ਤੇ ਕਹਿ ਨਹੀਂ ਸਕਦਾ।
ਪ੍ਰਧਾਨ ਜੀ, ਜਾਂਦੇ ਜਾਂਦੇ ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਮੀਡੀਆ ਰਾਹੀਂ ਕੀ ਅਪੀਲ ਕਰਨੀ ਚਾਹੋਗੇ? ਕਿਉਂਕਿ ਦੋ ਮੋਰਚੇ ਚੱਲੀ ਜਾਂਦੇ, ਤੁਹਾਡੇ ਵੀ ਪੰਜਾਬ ਦੇ ਵਿੱਚ ਮੋਰਚੇ ਚੱਲੀ ਜਾਂਦੇ ਆ, ਪੰਜਾਬ ਦੇ ਕਿਸਾਨਾਂ ਨੂੰ ਕੀ ਅਪੀਲ?
ਪੰਜਾਬ ਦੇ ਕਿਸਾਨਾਂ ਨੂੰ ਤਾਂ ਇਹ ਆ ਵੀ ਸੈਂਟਰ ਸਰਕਾਰ ਨੇ ਤਿੰਨ ਖੇਤੀ ਕਾਲੇ ਕਾਨੂੰਨ ਲਾਗੂ ਕਰਤੇ ਆ।
ਹੂੰ
ਉਹਦੇ ਵਿੱਚ ਤੇਈ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਪੂਰੇ ਦੇਸ਼ ਦੇ ਵਿੱਚ ਆਪਣੇ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਹੈੱਡਕੁਆਟਰਾਂ ਤੇ ਧਰਨਾ ਰੱਖਿਆ, ਉਹਦੇ ਤੇ ਸ਼ਮੂਲੀਅਤ ਕਰੋ, ਘਰਾਂ ਦੇ ਵਿੱਚੋਂ ਨਿਕਲੋ, ਅੰਦੋਲਨਾਂ ਦਾ ਸਾਥ ਦਿਓ, ਇਕਜੁੱਟ ਹੋ ਕੇ ਇਹ ਲੜਾਈ ਲੜੀ ਜਾਵੇ।
ਹੂੰ। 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 ਹੂੰ।
ਤੇ ਮੈਂ ਡੱਲੇਵਾਲ ਸਾਹਿਬ ਦੀ ਵੀ ਕਾਮਨਾ ਕਰਦਾ ਵੀ ਉਹਨਾਂ ਦੀ ਸਿਹਤ ਨੂੰ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਤੇ ਉਹ ਵੀ ਸੋਚਣ, ਇਸ ਤੇ ਵਿਚਾਰ ਕਰਨ।
ਹੂੰ। ਹੂੰ। ਹੂੰ।
ਭੁੱਖੇ ਰਹਿ ਕੇ ਮਸਲੇ ਹੱਲ ਨਹੀਂ ਹੋਣੇ, ਸਰਕਾਰਾਂ ਨਾਲ ਲੜਨਾ ਪੈਣਾ, ਟਾਕਰਾ ਲੈਣਾ ਪੈਣਾ, ਇਕਜੁੱਟ ਹੋਣਾ ਪੈਣਾ, ਭਾਰਤ ਪੱਧਰ ਦਾ ਅੰਦੋਲਨ ਬਣਾਉਣਾ ਪੈਣਾ, ਫੇਰ ਜਾ ਕੇ ਅਸੀਂ ਐਮਐਸਪੀ ਦੇ ਨੇੜੇ ਪਹੁੰਚ ਸਕਾਂਗੇ, ਫੇਰ ਅਸੀਂ ਸਰਕਾਰਾਂ ਨੂੰ ਢਾਹ ਸਕਦੇ ਹਾਂ।
ਹੂੰ। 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 ਹੂੰ।
ਪੂਰੀ ਦੁਨੀਆ ਨੂੰ, ਪੂਰੇ ਲੋਕਾਂ ਨੂੰ, ਸਾਡਿਆਂ ਨੂੰ ਉੱਠਣਾ ਪੈਣਾ, ਨਹੀਂ ਸਾਡੀਆਂ ਮੰਡੀਆਂ, ਸਾਡੀਆਂ ਜ਼ਮੀਨਾਂ ਜਾਣਗੀਆਂ।
ਹੂੰ। ਧੰਨਵਾਦ ਜੀ।
ਧੰਨਵਾਦ ਜੀ।